ਸਤਿ ਸ਼੍ਰੀ ਅਕਾਲ ਦੋਸਤੋ, ਮੁੱਖ ਮੰਤਰੀ ਭਗਵੰਤ ਮਾਨ ਨੇ ਜਿਸ ਤਰ੍ਹਾਂ ਦੇ ਨਾਲ ਜੇ ਕਹੀਏ ਕਿ ਲਾਈਵ ਹੋ ਕੇ ਜਿਹੜੀ ਜਾਣਕਾਰੀ ਸਾਂਝੀ ਕਰੀ ਆ, ਤਾਂ ਉਹਦੀ ਤਰਤੀਬ ਜਾਣਨ ਦੀ ਕੋਸ਼ਿਸ਼ ਕਰਦੇ ਆ। ਤੇ ਨਾਲ ਦੂਜੇ ਪਾਸੇ ਇਹ ਆ ਕਿ ਹਰ ਵਾਰੀ ਜਿਵੇਂ ਕਹਿੰਦੇ ਹੁੰਦੇ ਆ ਵੀ ਜਿੰਨੇ ਇਹ ਕਰਪਟ ਜਿਹੜੇ ਅਫਸਰ ਨੇ, ਮੁਲਾਜ਼ਮ ਨੇ, ਇਹਨਾਂ ਦੀ ਦੱਬ ਕੇ ਮੰਜੀ ਠੋਕਿਆ ਕਰੋ, ਜਿਹਦੇ 'ਚ ਕਿਤੇ ਨਾ ਕਿਤੇ ਕਾਣਮੀਣ ਹਜੇ ਵੀ ਰਹਿ ਰਹੀ ਆ, ਤਾਈਓ ਕਰਕੇ ਇਹਨਾਂ ਦੇ ਹੌਸਲੇ ਐਡੇ ਬੁਲੰਦ ਹੋ ਰਹੇ ਨੇਗੇ। ਦੋ ਮੁਲਾਜ਼ਮ ਜਿਹੜੇ ਪੁਲਿਸ ਨੇ ਫੜੇ ਨੇਗੇ, ਵਿਜੀਲੈਂਸ ਨੇ ਫੜੇ ਨੇਗੇ, ਕਹਿ ਸਕਦੇ ਆ ਕਿ ਵੱਡੇ ਤੌਰ ਤੇ ਨੌਜਵਾਨਾਂ ਨੂੰ ਨੌਕਰੀ ਦੇ ਨਾਂ ਤੇ ਝਾਂਸਾ ਦੇ ਕੇ ਪੈਸਾ ਠੱਗਿਆ। ਤੁਸੀਂ ਇੱਥੇ ਦੇਖੋ ਕਿ 102 ਜੋ ਨੌਜਵਾਨਾਂ ਦੇ ਨਾਲ 26 ਲੱਖ ਰੁਪਏ ਦੀ ਠੱਗੀ ਹੈਗੀ ਇਹ। ਹਾਲਾਂਕਿ ਭਗਵੰਤ ਮਾਨ ਹੋਰਾਂ ਨੇ ਜਿਵੇਂ ਲਾਈਵ ਹੋ ਕੇ ਜਿਹੜੀ ਗੱਲ ਕਹੀ ਆ, ਉਹਦੇ ਵਿੱਚ ਸਭ ਤੋਂ ਵੱਡੀ ਤੌਰ ਤੇ ਜੇ ਕਿਹਾ ਜਾਵੇ, ਇੱਕ ਤਾਂ ਅੱਗੇ ਕੋਈ ਕਾਰਵਾਈ ਕਰਨ ਵਾਲਾ ਨਾ ਹੋਵੇ ਤਾਂ ਹੈ, ਪਰ ਦੂਜੇ ਪਾਸੇ ਜਦੋਂ ਕੋਈ ਕਾਰਵਾਈ ਕਰਨ ਵਾਲਾ ਤਾਂ ਅਸੀਂ ਕਿਉਂ ਪਿੱਛੇ ਰਹਿ ਜਾਂਦੇ ਆ? ਇਹ ਆਖਰ ਕਮੀ ਸਾਡੇ 'ਚ ਨਿਕਲ ਜਾਂਦੀ ਹੈ। ਹੁਣ ਇਹ ਜਿਹੜੀ ਠੱਗੀ ਹੋਈ ਹੈ, ਇਹਦੇ ਵਿੱਚ ਜੇ ਕਿਹਾ ਜਾਵੇ, ਕਹਿੰਦੇ ਪੰਜਾਬ ਸਰਕਾਰ ਨੇ 43,000 ਤੋਂ ਵੱਧ ਨੌਜਵਾਨਾਂ ਨੂੰ ਨਿਰੋਲ ਯੋਗਤਾ ਦੇ ਆਧਾਰ ਤੇ ਨੌਕਰੀਆਂ ਦਿੱਤੀਆਂ ਨੇ। ਖੈਰ, ਉਹ ਤਾਂ ਸਰਕਾਰ ਆਪਦੇ ਤੌਰ ਤੇ ਦੱਸ ਰਹੀ ਆ, ਪਰ 102 ਲੋਕਾਂ ਦੇ ਨਾਲ ਜਿਹੜੀ ਠੱਗੀ ਮਾਰੀ ਆ ਇਹਨਾਂ ਨੇ, ਇਹਦੇ 'ਚ ਜਿਹੜੀ ਜਾਣਕਾਰੀ ਵਿਜੀਲੈਂਸ ਨੇ ਸਾਂਝੀ ਕਰੀ ਆ, ਵਿਜੀਲੈਂਸ ਨੇ ਡਿਟੇਲ ਜਾਣਕਾਰੀ ਸਾਂਝੀ ਕਰੀ ਹੈ। ਇੱਥੇ ਹੀ ਉਹਨਾਂ ਨੇ ਤਮਾਮ ਬਿਊਰਾ ਦਿੱਤਾ, ਜਿਹਦੇ 'ਚੋਂ ਲਿਖਦੇ ਨੇ ਕਿ ਉਹਨਾਂ ਨੇ ਦੱਸਿਆ ਕਿ 102 ਵਿਅਕਤੀਆਂ ਨੂੰ ਨੌਕਰੀ ਦਿਵਾਉਣ ਦੇ ਬਹਾਨੇ 26 ਲੱਖ ਰੁਪਏ ਤੋਂ ਵੱਧ ਦੀ ਠੱਗੀ ਮਾਰਨ ਵਾਲੇ ਦੋ ਪੁਲਿਸ ਮੁਲਾਜ਼ਮਾਂ ਨੂੰ ਜਿਹੜਾ ਕਾਬੂ ਕਰਿਆ। ਭਗਵੰਤ ਸਿੰਘ ਮਾਨ ਨੇ ਦੱਸਿਆ ਕਿ ਇਸ ਬਾਰੇ ਭ੍ਰਿਸ਼ਟ ਵਿਰੋਧੀ ਹੈਲਪਲਾਈਨ ਸ਼ਿਕਾਇਤ ਦਰਜ ਕੀਤੀ ਗਈ ਸੀ, ਜਿਸ ਤੋਂ ਬਾਅਦ ਵਿਜੀਲੈਂਸ ਬਿਊਰੋ ਨੇ ਜਦੋਂ ਇਹ ਜਾਲ ਵਿਛਾ ਕੇ ਇਹਨਾਂ ਨੂੰ ਹੈ ਜਿਹੜਾ ਇੱਕ ਤਰ੍ਹਾਂ ਦੇ ਨਾਲ ਫੜਿਆ ਹੈਗਾ। ਉਦੋਂ ਬਾਅਦ ਦੇ ਵਿੱਚ ਇਹ ਲਿਖਦੇ ਨੇ ਕਿ ਜੇਕਰ ਕੋਈ ਨੌਕਰੀ ਦੇ ਬਦਲੇ ਕਹਿੰਦੇ ਪੈਸੇ ਮੰਗਦਾ ਤਾਂ ਉਹਦੀ ਸ਼ਿਕਾਇਤ ਵਿਜੀਲੈਂਸ ਬਿਊਰੋ ਨੂੰ ਕਰੋ ਜ਼ਰੂਰ। 43,000 ਤੋਂ ਵੱਧ ਨੌਕਰੀਆਂ ਕਹਿੰਦੇ ਅਸੀਂ ਨਿਰੋਲ ਤੌਰ ਤੇ ਦਿੱਤੀਆਂ ਨੇ ਗਿਆ। ਇਹਨਾਂ ਠੱਗੀਆਂ ਮਾਰਨ ਵਾਲੇ ਨੌਜਵਾਨਾਂ ਨੂੰ ਸਿਰਫ ਧੋਖਾ ਦੇ ਰਹੇ ਸੀ ਤੇ ਕਿਉਂਕਿ ਪੰਜਾਬ ਵਿੱਚ ਸਰਕਾਰੀ ਨੌਕਰੀਆਂ ਦੀ ਭਰਤੀ ਪਾਰਦਰਸ਼ਤਾ ਅਤੇ ਨਿਰਪੱਖਤਾ ਢੰਗ ਨਾਲ ਹੁੰਦੀ ਆ, ਤਾਂ ਉਹਦੇ 'ਚ ਉਹਨਾਂ ਨੇ ਜਾਰੀ ਕਰਿਆ ਕਿ 2021 ਤੋਂ ਚੱਲ ਰਿਹਾ ਸੀ ਇਹ ਪੂਰਾ ਧੰਦਾ, ਜਿਹਨੂੰ ਆਖਰਕਾਰ ਵਿਜੀਲੈਂਸ ਨੇ ਫੜਿਆ। 9501200200, ਯਾਨੀ ਕਿ 950120 0200 ਪੂਰਾ ਨੰਬਰ। ਹੁਣ ਇਹ 'ਚ ਗੱਲ ਇਹ ਹੈ ਵੀ ਇਹ ਇੰਨਾ ਵੱਡੇ ਤੌਰ ਤੇ ਚੱਲਦਾ ਰਿਹਾ, ਪਰ ਸਵਾਲ ਇਸ ਗੱਲ ਨੂੰ ਲੈ ਕੇ ਵੀ ਹੈ ਕਿ ਜਿਹੜੇ ਇਹਨਾਂ ਨੇ ਤਾਂ ਉੱਥੇ ਤੱਕ ਰੌਲਾ ਪਾਇਆ, ਪਰ ਆਪਦੇ ਤੌਰ ਤੇ ਵਿਭਾਗੀ ਇੰਟੈਲੀਜੈਂਸੀ ਆਖਰ ਕੀ ਕਰ ਰਹੀ ਸੀ? ਮੁੱਖ ਮੰਤਰੀ ਨੇ ਹੈਲਪਲਾਈਨ ਸ਼ੁਰੂ ਕਰੀ ਹੈ, ਤਾਈਓ ਕਰਕੇ ਕਹਿ ਸਕਦੇ ਹਾਂ ਇਹਦਾ ਪਰਦਾਫਾਸ਼ ਹੋ ਪਾਇਆ। ਪਰ ਕੀ ਜੇਕਰ ਇਸ ਤਰ੍ਹਾਂ ਦੀ ਹੈਲਪਲਾਈਨ ਨਾ ਹੁੰਦੀ ਤਾਂ ਫਿਰ ਇਹ ਧੰਦਾ ਇਸੇ ਤਰ੍ਹਾਂ ਦੇ ਨਾਲ ਚੱਲਦਾ ਰਹਿੰਦਾ? ਤਾਂ ਕੀ ਇਹ ਜਿੰਨੇ ਲੋਕਾਂ ਨੇ ਸ਼ਿਕਾਇਤ ਕਰੀ ਤਾਂ ਉਹ ਬਾਹਰ ਕਿਤੇ ਸ਼ਿਕਾਇਤ ਨਹੀਂ ਸੀਗੇ ਕਰ ਰਹੇ? ਇਹ ਸਾਰੀਆਂ ਚੀਜ਼ਾਂ ਦੇ ਵਿੱਚ ਤੁਸੀਂ ਵੀ ਕਮੈਂਟ ਕਰਕੇ ਰਾਏ ਸਾਂਝੀ ਕਰਿਓ ਵੀ ਸਰਕਾਰ ਨੂੰ ਹੋਰ ਕਿਹੜੇ ਰਾਹ ਅਪਣਾਉਣੇ ਚਾਹੀਦੇ ਨੇ ਤਾਂ ਕਿ ਅਜਿਹੀ ਠੱਗੀ ਦੇ ਧੰਦੇ ਦੁਬਾਰੇ ਸਾਹਮਣੇ ਨਾ ਆਉਣ। ਪਰ ਦੂਜੇ ਪਾਸੇ ਗੱਲ ਇਹ ਵੀ ਆ ਕਿ ਡਿਪਾਰਟਮੈਂਟ ਦੇ ਜਿਹੜੇ ਸੀਨੀਅਰ ਅਫੀਸ਼ੀਅਲਸ ਨੇ, ਉਹਨਾਂ ਦਾ ਕੀ ਪਿੱਛੇ ਨੀਚੇ ਇੰਨੇ ਤੱਕ ਨੈਟਵਰਕ ਨਹੀਂ ਹੈਗਾ ਕਿ ਡਿਪਾਰਟਮੈਂਟ ਦੇ 102 ਲੋਕ ਆ, ਚੁੱਕੋ 2, 4, 5, 6 ਹੁੰਦੇ ਤਾਂ ਮੰਨ ਲੈਂਦੇ ਵੀ ਉਹਨਾਂ ਨੇ ਨਹੀਂ ਪਤਾ ਲੱਗਿਆ, ਰੌਲਾ ਨਹੀਂ ਨਿਕਲਿਆ। 100 ਤੋਂ ਵੱਧ ਜਦੋਂ ਲੋਕ ਨਿਸ਼ਾਨੇ ਟਾਰਗੇਟ ਤੇ ਆ ਗਏ ਸੀਗੇ, 26 ਲੱਖ ਤੋਂ ਵੱਧ ਦੀ ਠੱਗੀ ਹੈਗੀ, ਮੁੱਖ ਮੰਤਰੀ ਖੁਦ ਇਸ ਚੀਜ਼ ਦਾ ਖੁਲਾਸਾ ਕਰ ਰਹੇ ਨੇ, ਜਾਣਕਾਰੀ ਸਾਂਝੀ ਕਰ ਰਹੇ ਨੇ, ਵਿਜੀਲੈਂਸ ਕਾਰਵਾਈ ਕਰ ਚੁੱਕੀ ਆ, ਤਾਂ ਇਨਕੁਆਇਰੀ ਕੀ ਜਾਂਚ ਇਸ ਮਸਲੇ ਤੇ ਵੀ ਹੋਣੀ ਚਾਹੀਦੀ ਹੈ ਕਿ ਜਦੋਂ ਇਹ ਪੂਰਾ ਰੈਕਟ ਚੱਲਿਆ, ਕੋਈ ਇੱਕ ਦੋ ਦਿਨ ਚ ਤਾਂ ਹੋ ਨਹੀਂ ਗਿਆ। 2021 ਦੀ ਜ਼ਿਕਰ ਕਰਿਆ ਵਿਜੀਲੈਂਸ ਨੇ ਆਪਦੇ ਬਿਊਰੋ ਦੇ ਵਿੱਚ, ਤਾਂ 21, 22, 23, 24 ਆ ਗਿਆ। ਇੰਨਾ ਸਮਾਂ ਦੇ ਦੌਰਾਨ ਆਖਰਕਾਰ ਕੀ ਇਹਨਾਂ ਬਾਰੇ ਕੋਈ ਸੂਹ ਨਹੀਂ ਨਿਕਲ ਪਾਈ? ਹੁਣ ਇਹਦੇ 'ਚ ਇਹ ਆ ਵੀ ਚਲੋ ਇਹ ਤਾਂ ਹੋ ਗਿਆ, ਇਹ ਤੋਂ ਬਾਅਦ ਦੇ ਵਿੱਚ ਹੋਰ ਕਿੰਨੇ ਲੋਕ ਨੇ? ਕੱਲਾ ਪੁਲਿਸ ਮਹਿਕਮਾ ਨਹੀਂ ਬਲਕਿ ਬਕਾਇਦਾ ਹੋਰ ਡਿਪਾਰਟਮੈਂਟਾਂ ਦੇ ਵਿੱਚ ਵੀ ਕੀ ਅਜਿਹਾ ਧੰਦਾ ਹਜੇ ਵੀ ਚੱਲ ਰਿਹਾ ਹੈ? ਰਾਏ ਜ਼ਰੂਰ ਸਾਂਝੀ ਕਰਿਓ, ਕਮੈਂਟ ਜ਼ਰੂਰ ਕਰਿਓ ਤਾਂ ਕਿ ਪਤਾ ਲੱਗ ਸਕੇ ਸਰਕਾਰ ਨੂੰ ਕਿ ਕਿੱਥੇ ਕਿੱਥੇ ਕੀ ਕੀ ਕਹਾਣੀਆਂ ਚੱਲ ਰਹੀਆਂ ਨੇਗੀਆਂ, ਤਾਂ ਕਿ ਉਹਨਾਂ ਦੇ ਉੱਤੇ ਸਖਤ ਕਾਰਵਾਈ ਹੋ ਸਕੇ। ਇਹਦੇ ਵਾਸਤੇ ਸ਼ਲਾਘਾ ਜ਼ਰੂਰ ਕਰਾਂਗੇ ਕਿ ਵਿਜੀਲੈਂਸ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੀ ਵਧੀਆ ਕੰਮ ਕਰਿਆ, ਜਿਹਦੇ ਕਰਕੇ ਲੱਗਦਾ ਕਿ ਆਖਰ ਇਹ ਚਲੋ ਫੜਿਆ ਤਾਂ ਗਿਆ। ਐਦੂ ਪਹਿਲਾਂ ਇੱਕ ਹੋਰ ਫੜ ਰਿਹਾ ਸੀਗਾ ਮਾਤੜ 10,000 ਰੁਪਇਆ ਲੈਂਦਾ ਏਐਸਆਈ ਵੀ ਫੜਿਆ। ਇਹ ਮਸਲਾ ਵੱਖਰਾ ਭਾਵੇਂ, ਪਰ ਗੱਲ ਇਹ ਆ ਵੀ ਏਐਸਆਈ ਦੀ ਨੌਕਰੀ, ਜਿਹੜਾ ਏਐਸਆਈ ਦੀ ਤਨਖਾਹ ਪਹਿਲਾਂ ਤਾਂ ਲਾ ਲਓ ਕਿੰਨੀ ਆ, 10-10 ਹਜ਼ਾਰ ਰੁਪਇਆ ਇਕੱਠਾ ਕਰ ਰਿਹਾ, ਤਾਂ ਕਮ ਸੇ ਕਮ ਇਹ ਲੋਕ ਇਹ ਵੀ ਨਹੀਂ ਸੋਚਦੇ ਹੈਗੇ ਕਿ ਪਤੰਦਰੋ ਤੁਸੀਂ ਜਿਹਦੇ ਨਾਲ ਆਖਰ ਇਸ ਤਰ੍ਹਾਂ ਦੇ ਨਾਲ ਖਿਲਵਾੜ ਕਰ ਰਹੇ ਹੋ, ਤਾਂ ਇੱਕ ਤਾਂ ਜਿਹੜਾ ਪੀੜਤ ਹੋਊਗਾ ਉਹ, ਤੇ ਦੂਜਾ ਉਹ ਵੀ ਪੀੜਤ ਹੀ ਆ ਹੁਣ ਜਿਹੜਾ 10,000 ਦੇ ਰਿਹਾ ਸੀਗਾ। ਮਾੜੀ ਮੋਟੀ ਇਨਸਾਨੀਅਤ ਬਚੀ ਹੈ ਕਿ ਨਹੀਂ? ਜਾਂ ਫਿਰ ਉਹੀ ਗੱਲ ਹੈ ਵੀ ਸਰਕਾਰੀ ਨੌਕਰੀ ਦੇ ਨਸ਼ੇ ਦੇ ਵਿੱਚ ਇਹ ਲੋਕ ਇੰਨਾ ਚੂਰ ਹੋ ਜਾਂਦੇ ਨੇ ਕਿ ਆਪਦੀਆਂ ਹਰਕਤਾਂ, ਘਟੀਆ ਕਰਤੂਤਾਂ ਛੱਡਣ ਨੂੰ ਤਿਆਰ ਨਹੀਂ ਹੈਗੇ।